ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੇਰੇ ਕੋਲ ਨਾ ਕਾਫੀ ਦਿਨ ਤੋਂ ਇੱਕ ਭੈਣ ਦਾ ਕਮੈਂਟ ਜਿਹੜਾ ਹੈ ਉਹ ਆ ਰਿਹਾ। ਉਹ ਕਹਿੰਦੇ ਕਿ ਮੇਰੇ ਮੂੰਹ ਦੇ ਉੱਤੇ ਵਾਲ ਬਹੁਤ ਆ ਰਹੇ ਨੇ, ਮਤਲਬ ਉਹ ਕਹਿੰਦੇ ਕਿ ਸਰਦੀ ਸਰਦੀ ਦੇ ਵਿੱਚ ਨਾ ਮੇਰਾ ਸਾਰਾ ਹੀ ਮੂੰਹ ਭਰ ਗਿਆ ਵਾਲਾਂ ਦੇ ਨਾਲ, ਤੇ ਉਹਨਾਂ ਦੇ ਉੱਤੇ ਜੇ ਅਸੀਂ ਬਲੀਚ ਵਗੈਰਾ ਵੀ ਕਹਿੰਦੇ ਮੈਂ ਕਰ ਲੈਂਦੀ ਹਾਂ ਤਾਂ ਉਹ ਬਹੁਤ ਬੁਰੀ ਲੱਗਦੀ ਹੈ, ਮਤਲਬ ਉਹ ਵਾਲ ਫਿਰ ਕਹਿੰਦੇ ਚਮਕਦੇ ਬਹੁਤ ਨੇ, ਤੇ ਮੈਨੂੰ ਸਮਝ ਨਹੀਂ ਆ ਰਿਹਾ ਕਿ ਇਹਦਾ ਕੀ ਕੀਤਾ ਜਾਵੇ। ਦੇਖੋ, ਜਿਹੜੇ ਫੇਸ਼ੀਅਲ ਹੇਅਰ ਹੁੰਦੇ ਆ ਹਨਾ, ਜਦੋਂ ਅਸੀਂ ਸਾਇੰਸ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਤਾਂ ਇਹਦੇ ਬਹੁਤ ਸਾਰੇ ਇਲਾਜ ਹੈਗੇ ਨੇ, ਜਿਵੇਂ ਕਹਿੰਦੇ ਕਿ ਲੇਜ਼ਰ ਕਰਵਾ ਲਓ ਤੁਸੀਂ ਹਨਾ, ਪਰ ਇਹ ਇੱਕ ਤਾਂ ਜਿਹੜਾ ਤਰੀਕਾ ਹੈਗਾ ਇਹ ਕੋਸਟਲੀ ਬਹੁਤ ਹੁੰਦਾ, ਦੂਜਾ ਇਹ ਇਹਦਾ ਕੋਈ ਪਰਮਾਨੈਂਟ ਸੋਲਿਊਸ਼ਨ ਨਹੀਂ ਹੈਗਾ ਇਸ ਚੀਜ਼ ਦਾ ਹਨਾ। ਖੈਰ, ਬਹੁਤ ਸਾਰੇ ਕਾਰਨ ਹੁੰਦੇ ਆ ਜਿਹਦੇ ਕਰਕੇ ਕਈ ਵਾਰ ਭੈਣਾਂ ਦੇ ਨਾ ਮਤਲਬ ਮੂੰਹ ਦੇ ਇੱਥੇ ਸਾਈਡਾਂ ਤੇ ਆਲੇ ਦੁਆਲੇ ਵਾਲ ਆਉਣੇ ਸ਼ੁਰੂ ਹੋ ਜਾਂਦੇ ਆ, ਜਾਂ ਫਿਰ ਤੁਹਾਡੀ ਠੋਡੀ ਦੇ ਥੱਲੇ ਵਾਲ ਜਿਹੜੇ ਆ ਉਹ ਆਉਣੇ ਸ਼ੁਰੂ ਹੋ ਜਾਂਦੇ ਆ। ਇਹਦਾ ਇੱਕ ਜਿਹੜਾ ਵੱਡਾ ਕਾਰਨ ਉਹ ਹੁੰਦਾ ਉਹ ਹੁੰਦਾ ਕਿ ਹਾਰਮੋਨਲ ਇੰਬੈਲੈਂਸ ਜਦੋਂ ਸਾਡੇ ਹੋ ਜਾਂਦੇ ਆ ਤਾਂ ਉਦੋਂ ਜਿਹੜੇ ਆ ਉਹ ਵਾਲ ਆਉਣੇ ਸ਼ੁਰੂ ਹੋ ਜਾਂਦੇ ਆ। ਪਰ ਅੱਜ ਇੱਕ ਚੀਜ਼ ਦਾ ਇੰਨਾ ਇਸ ਚੀਜ਼ ਦਾ ਸੌਖਾ ਹੱਲ ਤੁਹਾਡੇ ਲਈ ਮੈਂ ਲੈ ਕੇ ਆਈ ਹਾਂ। ਇਹ ਇੱਕ ਛੋਟਾ ਜਿਹਾ ਟੁਕੜਾ ਹੈ ਮੇਰੇ ਹੱਥ ਦੇ ਵਿੱਚ, ਇਹ ਇੰਨਾ ਕੁ ਗੁਣਕਾਰੀ ਹੈ ਕਿ ਤੁਸੀਂ ਇਹਦੇ ਜਦੋਂ ਮੈਂ ਤੁਹਾਨੂੰ ਫਾਇਦੇ ਦੱਸੂੰਗੀ ਤੁਸੀਂ ਹੈਰਾਨ ਰਹਿ ਜਾਓਗੇ। ਇਹ ਹੈ ਜੀ ਫਟਕੜੀ। ਹਾਂ, ਇਹ ਫਟਕੜੀ ਆਮ ਹੀ ਸਾਡੇ ਘਰਾਂ ਦੇ ਵਿੱਚ, ਸਾਡੀ ਰਸੋਈ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਪਈ ਹੁੰਦੀ ਆ ਹਨਾ। ਇਹਦੀ ਤੁਸੀਂ ਵਰਤੋਂ ਕਰਨੀ ਹੈ ਤੇ ਇਹਦੀ ਵਰਤੋਂ ਦੇ ਨਾਲ ਤੁਹਾਡੇ ਫੇਸ਼ੀਅਲ ਹੇਅਰ ਜਿਹੜੇ ਆ ਉਹ ਪੰਦਰਾਂ ਦਿਨ ਦੇ ਵਿੱਚ ਹੀ ਠੀਕ ਹੋ ਜਾਣਗੇ, ਮੁੜ ਕੇ ਵੀ ਨਹੀਂ ਆਉਣਗੇ। ਪਰ ਤੁਸੀਂ ਇਹਨੂੰ ਕਿਵੇਂ ਵਰਤਣਾ ਇਹ ਮੈਂ ਤੁਹਾਨੂੰ ਸਾਰਾ ਪ੍ਰੋਸੈਸ ਜਿਹੜਾ ਹੈਗਾ ਉਹ ਇਸ ਵੀਡੀਓ ਦੇ ਵਿੱਚ ਦੱਸੂੰਗੀ, ਅਖੀਰ ਤੱਕ ਬਣੇ ਰਹੋ। ਸਭ ਤੋਂ ਪਹਿਲੀ ਗੱਲ ਤਾਂ ਕਿ ਤੁਹਾਡੇ ਜੇ ਚਿਹਰੇ ਦੇ ਉੱਤੇ ਵਾਲ ਆ ਰਹੇ ਨੇ ਨਾ, ਤਾਂ ਤੁਸੀਂ ਇੱਕ ਵਾਰ ਆਪਣਾ ਜਿਹੜਾ ਹਾਰਮੋਨ ਟੈਸਟ ਜ਼ਰੂਰ ਕਰਾਓ, ਗਰੋਥ ਹਾਰਮੋਨ ਦਾ ਟੈਸਟ ਤੁਸੀਂ ਆਪਣਾ ਕਰਾਓ, ਉਹਦੇ 'ਚ ਪਤਾ ਚੱਲ ਜਾਊਗਾ। ਕਈ ਵਾਰ ਨਾ ਸਾਡੇ ਜਿਹੜੇ ਮੇਲ ਹਾਰਮੋਨ ਆ ਬਾਡੀ ਦੇ ਵਿੱਚ ਉਹ ਵਧਣੇ ਸ਼ੁਰੂ ਹੋ ਜਾਂਦੇ ਆ, ਜਿਹਦੇ ਕਰਕੇ ਸਾਡੇ ਜਿਹੜੇ ਵਾਲ ਹੈਗੇ ਆ ਚਿਹਰੇ ਦੇ ਉੱਤੇ ਉਹ ਆਉਣੇ ਸ਼ੁਰੂ ਹੋ ਜਾਂਦੇ ਆ ਜ਼ਿਆਦਾ। ਖਾਸ ਕਰਕੇ ਇਹ ਦਿੱਕਤ ਜਿਹੜੀ ਹੈ ਜ਼ਿਆਦਾ ਆਉਂਦੀ ਹੈ ਜਦੋਂ ਅਸੀਂ ਫੋਰਟੀ ਜਾਂ ਫੋਰਟੀ ਫਾਈਵ ਦੇ ਕਰੀਬ ਜਦੋਂ ਜਾਂਦੇ ਹਾਂ ਜਾਂ ਜਾਣਾ ਸ਼ੁਰੂ ਕਰਦੇ ਹਾਂ, ਤਾਂ ਉਦੋਂ ਇਹ ਸਮੱਸਿਆ ਜ਼ਿਆਦਾ ਜਿਹੜੀ ਹੈਗੀ ਆ ਉਹ ਸ਼ੁਰੂ ਹੋ ਜਾਂਦੀ ਹੈ। ਉਹਦਾ ਇੱਕ ਕਾਰਨ ਹੁੰਦਾ ਕਿ ਮੋਨੋਪੌਜ਼ ਜਦੋਂ ਹੋਣਾ ਹੁੰਦਾ ਹੈ ਨਾ, ਪੀਰੀਅਡਸ ਆਉਣੇ ਬੰਦ ਹੁੰਦੇ ਆ। ਪਰ ਖੈਰ ਅੱਜ ਕੱਲ੍ਹ ਜਿਵੇਂ ਸਟਰੈਸ ਹੈ ਤਾਂ ਕਈ ਵਾਰ ਜਿਹੜੀਆਂ ਬਹੁਤ ਅਰਲੀ ਏਜ ਦੇ ਵਿੱਚ ਨੌਜਵਾਨ ਬੱਚਿਆਂ ਦੇ ਵਿੱਚ ਵੀ ਜਿਹੜੀ ਇਹ ਦਿੱਕਤ ਹੈਗੀ ਆ ਇਹ ਆਉਣੀ ਸ਼ੁਰੂ ਹੋ ਗਈ ਹੈ ਕਿ ਉਹਨਾਂ ਦੇ ਮੂੰਹ ਦੇ ਉੱਤੇ ਬਹੁਤ ਜ਼ਿਆਦਾ ਵਾਲ ਜਿਹੜੇ ਨੇ ਉਹ ਆ ਜਾਂਦੇ ਆ। ਤਾਂ ਅੱਜ ਦੀ ਇਸ ਗੱਲਬਾਤ ਦੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਸੀਂ ਨਾ ਇਹ ਫਟਕੜੀ ਲੈਣੀ ਆ, ਪਰ ਇਹ ਵਾਲੀ ਫਟਕੜੀ ਤੁਸੀਂ ਨਾ ਲਿਓ, ਮਤਲਬ ਤੁਸੀਂ ਇਹਨੂੰ ਵਰਤ ਸਕਦੇ ਹੋ, ਪਰ ਮੈਂ ਤੁਹਾਨੂੰ ਕਿਉਂ ਕਹਿੰਦੀ ਹਾਂ ਕਿ ਤੁਸੀਂ ਇਹ ਨਾ ਲਿਓ। ਇੱਕ ਨਾ ਮਾਰਕੀਟ ਦੇ ਵਿੱਚੋਂ ਟਿੱਕੀ ਵਾਲੀ ਫਟਕੜੀ ਮਿਲਦੀ ਆ, ਦਸ ਕੁ ਰੁਪਏ ਦੀ ਫਟਕੜੀ ਉਹ ਮਿਲ ਜਾਂਦੀ ਆ, ਤੁਸੀਂ ਉਹ ਵਾਲੀ ਫਟਕੜੀ ਲੈਣੀ ਆ। ਤੁਸੀਂ ਚਾਹੋ ਤਾਂ ਤੁਸੀਂ ਇਹਨੂੰ ਵਰਤ ਸਕਦੇ ਹੋ, ਪਰ ਇਹਦਾ ਜਿਹੜਾ ਇੱਕ ਨੁਕਸਾਨ ਹੈ ਨਾ, ਉਹ ਇਹ ਹੈ ਕਿ ਇਹ ਜਿਹੜੀ ਹੈ ਨਾ, ਜਾਂ ਤਾਂ ਤੁਸੀਂ ਇਹਨੂੰ ਪੱਥਰ 'ਤੇ ਘਿਸ ਕੇ ਇੱਕ ਪਾਸੇ ਤੋਂ ਪਲੇਨ ਜਿਹੀ ਕਰ ਲਿਓ ਇਹਨੂੰ, ਤਾਂ ਵਰਤਿਓ, ਹੈ ਨਾ, ਕਿਉਂਕਿ ਜੇ ਤੁਸੀਂ ਇਹਨੂੰ ਇਸੇ ਤਰ੍ਹਾਂ ਆਪਣੇ ਫੇਸ ਦੇ ਉੱਤੇ ਲਗਾਓਗੇ ਤਾਂ ਇਹਦੇ ਨਾਲ ਨਾ ਜਿਵੇਂ ਉਹ ਰੈਸ਼ਜ਼ ਹੋ ਸਕਦੇ ਆ ਤੁਹਾਡੇ ਫੇਸ ਦੇ ਉੱਤੇ, ਸਟ੍ਰੈਚ ਹੋ ਸਕਦੇ ਆ ਇਹਦੇ ਨਾਲ, ਹੈ ਨਾ, ਸਕ੍ਰੈਚ ਜੇ ਤੁਹਾਡੇ ਚਿਹਰੇ ਦੇ ਉੱਤੇ ਆ ਜਾਣਗੇ। ਇੱਕ ਟਿੱਕੀ ਵਾਲੀ ਫਟਕੜੀ ਮਿਲਦੀ ਹੈ, ਦਸ ਕੁ ਰੁਪਏ ਦੀ ਮਿਲ ਜਾਂਦੀ ਆ ਉਹ। ਤੁਸੀਂ ਉਹ ਫਟਕੜੀ ਲੈਣੀ ਹੈ, ਉਹਨੂੰ ਤੁਸੀਂ ਲੈ ਕੇ ਨਾ ਆਪਣੇ ਵਾਸ਼ਰੂਮ ਦੇ ਵਿੱਚ ਹੀ ਰੱਖ ਲਓ, ਚਾਹੇ ਪੱਕਾ ਜਿਸ ਵੀ ਵੇਲੇ, ਕਿਉਂਕਿ ਊਂ ਭੈਣਾਂ ਕਹਿ ਦਿੰਦੀਆਂ ਕਿ ਸਾਡੇ ਕੋਲ ਸਮਾਂ ਨਹੀਂ ਹੈਗਾ, ਹੈ ਨਾ। ਤੁਸੀਂ ਜਿਸ ਵੀ ਵੇਲੇ ਨਹਾਉਣ ਜਾਣਾ ਵਾਸ਼ਰੂਮ ਦੇ ਵਿੱਚ, ਹੈ ਨਾ, ਕਿਉਂਕਿ ਅਸੀਂ ਬਰੱਸ਼ ਵਗੈਰਾ ਕਰਦੇ ਹਾਂ ਤਾਂ ਉਨਾ ਸਮਾਂ ਸਾਨੂੰ ਲੱਗ ਹੀ ਜਾਂਦਾ। ਤੁਸੀਂ ਨਾ ਉਹਨੂੰ ਮਤਲਬ ਯੂਜ਼ ਕਰਨ ਤੋਂ ਪਹਿਲਾਂ ਤੁਸੀਂ ਉਹਨੂੰ ਹਲਕਾ ਜਿਹਾ ਜਿਹੜਾ ਗਰਮ ਪਾਣੀ ਹੈਗਾ, ਉਸ ਪਾਣੀ ਦੇ ਵਿੱਚ ਨਾ ਤੁਸੀਂ ਉਹਨੂੰ ਇਹ ਜਿਹੜਾ ਹੈਗਾ ਇੱਕ ਕੁ ਮਿੰਟ ਲਈ ਭਿਉਂ ਕੇ ਰੱਖ ਦੇਣਾ ਉਸੇ ਟਿੱਕੀ ਵਾਲੀ ਫਟਕੜੀ ਨੂੰ। ਅਤੇ ਉਸ ਤੋਂ ਬਾਅਦ ਤਾਂ ਕਿ ਜਿਹੜੇ ਉਹਦੇ ਅੰਦਰ ਮਤਲਬ ਜਿਹੜਾ ਸਾਰਾ ਹੈਗਾ ਉਹ ਮਤਲਬ ਐਕਟਿਵ ਹੋ ਜਾਵੇ ਫਟਕੜੀ ਬਿਲਕੁਲ, ਹੈ ਨਾ। ਗਰਮ ਪਾਣੀ 'ਚ ਡੁਬੋਣ ਤੋਂ ਬਾਅਦ ਤੁਸੀਂ ਨਾ ਉਹਨੂੰ ਜਿਹੜੀ ਟਿੱਕੀ ਵਾਲੀ ਫਟਕੜੀ ਹੋਊਗੀ, ਉਹਨੂੰ ਛੋਟੀ ਜਿਹੀ ਟਿੱਕੀ ਹੋਊਗੀ, ਉਹ ਸਾਬਣ ਦੀ ਟਿੱਕੀ ਵਾਂਗ, ਉਸ ਤੋਂ ਛੋਟੀ ਹੀ ਹੋਊਗੀ। ਤੁਸੀਂ ਉਹਨੂੰ ਤੁਹਾਡੇ ਜਿੱਥੇ ਜਿੱਥੇ ਵਾਲ ਨੇ ਉੱਥੇ ਉੱਥੇ ਤੁਸੀਂ ਉਹਨੂੰ ਮਤਲਬ ਇਸ ਤਰ੍ਹਾਂ ਇਸ ਤਰ੍ਹਾਂ ਲਗਾਉਣਾ ਸਾਬਣ ਵਾਂਗ। ਅਤੇ ਉਸ ਤੋਂ ਬਾਅਦ ਤੁਸੀਂ ਲਗਾ ਕੇ ਉਹਨੂੰ ਆਪਣਾ ਬਰੱਸ਼ ਕਰਨਾ ਸ਼ੁਰੂ ਕਰ ਦਿਓ, ਜਾਂ ਤੁਸੀਂ ਜੇ ਤੁਹਾਡੇ ਪ੍ਰੈਸ ਵਗੈਰਾ ਕਰਨੀ ਆ ਤੁਸੀਂ ਉਹ ਕਰ ਲਿਓ। ਮਤਲਬ ਜਿਹੜੀ ਤੁਹਾਡੇ ਉਹ ਹੈਗੀ ਆ, ਮਤਲਬ ਪੰਜ ਕੁ ਮਿੰਟ ਤੁਹਾਡੇ ਉਹ ਫੇਸ ਦੇ ਉੱਤੇ ਲੱਗੀ ਰਹੇ ਉਹ ਫਟਕੜੀ, ਹੈ ਨਾ। ਉਹਨੂੰ ਜਦੋਂ ਤੁਸੀਂ ਤੁਹਾਡੇ ਫੇਸ ਦੇ ਉੱਤੇ ਲੱਗੀ ਰਹੂਗੀ ਤਾਂ ਪੰਜ ਕੁ ਮਿੰਟ ਬਾਅਦ ਤੁਸੀਂ ਉਹਨੂੰ ਉਸੇ ਤਰ੍ਹਾਂ ਕੋਸੇ ਪਾਣੀ ਦੇ ਨਾਲ ਧੋ ਦੇਣਾ। ਇਹਨੂੰ ਜੇ ਤੁਸੀਂ ਯੂਜ਼ ਕਰੋਗੇ ਰੈਗੂਲਰ, ਜੇ ਤੁਹਾਡੇ ਬਹੁਤ ਜ਼ਿਆਦਾ ਵਾਲ ਨੇ ਤਾਂ ਤੁਸੀਂ ਇਹਨੂੰ ਸਵੇਰ ਸ਼ਾਮ ਵਰਤ ਸਕਦੇ ਹੋ, ਮਤਲਬ ਦੋ ਵੇਲੇ ਵੀ ਇਹਦੀ ਵਰਤੋਂ ਜਿਹੜੀ ਆ ਉਹ ਕਰ ਸਕਦੇ ਹੋ। ਅਤੇ ਜੇ ਤੁਹਾਡੇ ਵਾਲ ਜਿਵੇਂ ਲੂਈ ਜਿਹੀ ਵਰਗੇ ਆ, ਕਿਉਂਕਿ ਮੈਨੂੰ ਕਿਸੇ ਭੈਣ ਦਾ ਕਮੈਂਟ ਆਇਆ ਹੋਇਆ ਸੀ, ਉਹ ਕਹਿੰਦੇ ਜੀ ਮੇਰੇ ਤਾਂ ਬਹੁਤ ਪੱਕੇ ਵਾਲ ਨੇ, ਮਤਲਬ ਪੱਕੇ ਵਾਲ ਜਿਵੇਂ ਕਰੜੇ ਜਿਹੇ ਵਾਲ ਹੁੰਦੇ ਜਿਹੜੇ ਜਿਵੇਂ ਦਾੜ੍ਹੀ ਦੇ ਵਾਲ ਹੁੰਦੇ ਆ ਬੰਦਿਆਂ ਦੇ, ਹੈ ਨਾ, ਉਹ ਕਹਿੰਦੇ ਮੇਰੇ ਉਸ ਤਰ੍ਹਾਂ ਦੇ ਵਾਲ ਨੇ, ਤਾਂ ਉਹਦੇ ਵਾਸਤੇ ਇਹੀ ਇੱਕ ਜਿਹੜਾ ਇਲਾਜ ਉਹ ਹੈਗਾ। ਕਿਉਂਕਿ ਜਿਵੇਂ ਅਸੀਂ ਕਈ ਵਾਰ ਥਰੈਡ ਵਰਤ ਲੈਂਦੇ ਹਾਂ ਵਾਲਾਂ ਦੇ ਉੱਤੇ, ਵੀ ਉਹ ਧਾਗੇ ਨਾਲ ਵਾਲ ਕੱਢ ਲਏ ਜਾਂ ਫਿਰ ਉਹ ਵੈਕਸ ਵਗੈਰਾ, ਇਹ ਚੀਜ਼ਾਂ ਜਿਹੜੀਆਂ ਇਹ ਸਾਡੇ ਫੇਸ ਨੂੰ ਖਰਾਬ ਕਰਦੀਆਂ, ਹੈ ਨਾ। ਹੁਣ ਚਲੋ ਠੀਕ ਹੈ, ਕਈਆਂ ਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ ਵੀ ਜਿਵੇਂ ਦੇ ਵੀ ਤੁਸੀਂ ਹੈਗੇ ਹੋ, ਹਰ ਬੰਦੇ ਦੀ ਆਪਣੀ ਨੇਚਰ ਹੁੰਦੀ ਹੈ, ਹੈ ਨਾ, ਕਿਸੇ ਨੂੰ ਕੋਈ ਬਹੁਤਾ ਛੇੜਛਾੜ ਕਰਨੀ ਚਿਹਰੇ ਦੇ ਨਾਲ ਵਧੀਆ ਨਹੀਂ ਲੱਗਦੀ, ਹੈ ਨਾ। ਪਰ ਜੇ ਮਤਲਬ ਤੁਹਾਨੂੰ ਇਹ ਹੈਗਾ ਕਿ ਤੁਹਾਡੀ ਸਮੱਸਿਆ ਬਹੁਤ ਜ਼ਿਆਦਾ ਹੀ ਹੈਗੀ ਹੈ, ਕਿਉਂਕਿ ਅਸੀਂ ਬਾਹਰ ਨਿਕਲਣਾ ਹੁੰਦਾ, ਲੋਕਾਂ 'ਚ ਵਿਚਰਨਾ ਹੁੰਦਾ, ਤਾਂ ਇਹ ਚੀਜ਼ ਜਿਹੜੀ ਹੈਗੀ ਹੈ ਇਹ ਤੁਹਾਡੇ ਫਿਰ ਇਹ ਬਹੁਤ ਕੰਮ ਦੀ ਚੀਜ਼ ਹੈ। ਤਾਂ ਤੁਸੀਂ ਇਹ ਜਿਹੜਾ ਸਾਰਾ ਪ੍ਰੋਸੈਸ ਹੈਗਾ ਇਹਨੂੰ ਤੁਸੀਂ ਪੰਦਰਾਂ ਦਿਨ ਲਗਾਤਾਰ ਕਰਨਾ, ਅਤੇ ਜੇ ਜ਼ਿਆਦਾ ਦਿੱਕਤ ਆ ਤੁਸੀਂ ਇਹਨੂੰ ਸਵੇਰ ਸ਼ਾਮ ਦੋ ਵੇਲੇ ਵੀ ਕਰ ਸਕਦੇ ਹੋ। ਤਾਂ ਇਹਦੇ ਨਾਲ ਨਾ ਤੁਹਾਨੂੰ ਬਹੁਤ ਰਾਹਤ ਮਿਲੂਗੀ ਅਤੇ ਤੁਹਾਡੇ ਨਵੇਂ ਵਾਲ ਆਉਣਗੇ ਵੀ ਨਹੀਂ। ਮਤਲਬ ਇਹ ਨਹੀਂ ਕਿ ਸਿਰਫ ਇੱਕ ਵਾਰ ਵਾਲ ਜਾਣਗੇ, ਤੁਹਾਡੇ ਨਵੇਂ ਵਾਲ ਵੀ ਨਹੀਂ ਆਉਣੇ ਮੁੜ ਕੇ। ਜੇ ਤੁਹਾਡੇ ਚਿਹਰੇ ਦੇ ਉੱਤੇ ਆਉਂਦੇ ਨੇ ਵਾਲ, ਹੈ ਨਾ, ਉਹ ਵੀ ਨਹੀਂ ਆਉਣੇ। ਪਰ ਹਾਂ, ਇਹਨੂੰ ਵਰਤਣ ਲੱਗੇ ਕੁਝ ਸਾਵਧਾਨੀਆਂ ਵੀ ਜ਼ਰੂਰ ਨੇ ਕਿ ਇੱਕ ਤਾਂ ਜਿਹੜੀ ਫਟਕੜੀ ਹੈ ਇਹ ਖੁਸ਼ਕ ਬਹੁਤ ਹੁੰਦੀ ਹੈ, ਹੈ ਨਾ। ਖੁਸ਼ਕ ਹੋਣ ਕਰਕੇ ਇਹਦੇ ਨਾਲ ਨਾ ਤੁਹਾਡੀ ਸਕਿਨ ਨੇ ਡਰਾਈ ਬਹੁਤ ਹੋਣਾ ਅਤੇ ਤੁਸੀਂ ਇਹਨੂੰ ਯੂਜ਼ ਕਰੋਗੇ, ਉਸ ਤੋਂ ਬਾਅਦ ਕੋਈ ਵੀ ਚੰਗਾ ਮੋਇਸਚਰਾਈਜ਼ਿੰਗ ਲੋਸ਼ਨ ਜਿਹੜਾ ਹੈਗਾ ਉਹ ਤੁਸੀਂ ਜ਼ਰੂਰ ਵਰਤਣਾ, ਕਿਉਂਕਿ ਇਹ ਖੁਸ਼ਕ ਇਹਨੇ ਤੁਹਾਡਾ ਚਿਹਰਾ ਬਹੁਤ ਕਰ ਦੇਣਾ, ਹੈ ਨਾ।
ਮਤਲਬ ਬਹੁਤ ਨਹੀਂ, ਪਰ ਜਿਨ੍ਹਾਂ ਦੀ ਸਕਿਨ ਪਹਿਲਾਂ ਹੀ ਜਿਹੜੀ ਹੈ ਡਰਾਈ ਹੈ, ਉਹਨਾਂ ਨੂੰ ਫਿਰ ਇਹ ਥੋੜ੍ਹੀ ਜਿਹੀ ਇਹਦੀ ਸਮੱਸਿਆ ਜਿਹੜੀ ਹੈ ਹੋ ਸਕਦੀ ਹੈ। ਮੋਇਸਚਰਾਈਜ਼ਿੰਗ ਲੋਸ਼ਨ ਤੁਸੀਂ ਇਸ ਤੋਂ ਬਾਅਦ ਜ਼ਰੂਰ ਵਰਤਣਾ। ਅਤੇ ਦੂਜੀ ਚੀਜ਼ ਕਿ ਫਟਕੜੀ ਜਿਹੜੀ ਹੈ ਨਾ, ਕਿਉਂਕਿ ਇਹਦੇ 'ਚ ਹੇਅਰ ਰਿਮੂਵਲ ਪ੍ਰੋਪਰਟੀਜ਼ ਹੁੰਦੀਆਂ ਨੇ, ਤਾਂ ਇਸ ਕਰਕੇ ਤੁਸੀਂ ਇਹਨੂੰ ਮਤਲਬ ਆਪਣਾ ਆਈਬਰੋਜ਼ ਦਾ ਜਿਹੜਾ ਪੋਰਸ਼ਨ ਹੈਗਾ ਹੈ ਨਾ, ਉਹਦੇ ਤੋਂ ਬਚਾ ਕੇ ਲਾਉਣਾ, ਨਹੀਂ ਤਾਂ ਫਿਰ ਇਹਨੇ ਉੱਥੋਂ ਵੀ ਜਿਹੜੇ ਵਾਲ ਹੈਗੇ ਆ ਤੁਹਾਡੇ ਉਹ ਮਤਲਬ ਇਹਦੇ ਨਾਲ ਵਾਲ ਜਿਹੜੇ ਆ ਉਹ ਲਹਿ ਜਾਣੇ, ਹੈ ਨਾ। ਅਤੇ ਤੁਸੀਂ ਚਾਹੋ ਤਾਂ ਤੁਸੀਂ ਇਹਨੂੰ ਪੂਰੇ ਫੇਸ ਦੇ ਉੱਤੇ ਵੀ ਯੂਜ਼ ਕਰ ਸਕਦੇ ਹੋ, ਕਿਉਂਕਿ ਇਹ ਤੁਹਾਡੀ ਸਕਿਨ ਨੂੰ ਕੁਦਰਤੀ ਤੌਰ 'ਤੇ ਟਾਈਟ ਵੀ ਕਰਦੀ ਹੈ। ਚੌਥਾ ਇਹਦਾ ਫਾਇਦਾ ਹੁੰਦਾ ਕਿ ਫਟਕੜੀ ਜਿਹੜੀ ਹੈ ਨਾ, ਇਹ ਐਂਟੀ ਬੈਕਟੀਰੀਅਲ ਵੀ ਹੁੰਦੀ ਹੈ। ਮਤਲਬ ਤੁਸੀਂ ਦੇਖਿਆ ਹੋਣਾ ਕਿ ਜਿੰਨੇ ਵੀ ਜਿਹੜੇ ਨਾਈ ਵਗੈਰਾ ਨੇ, ਹੈ ਨਾ, ਜਾਂ ਜਿਹੜੇ ਲੋਕੀ ਸ਼ੇਵ ਕਰਦੇ ਆ, ਉਹ ਇਹਨੂੰ ਆਫਟਰ ਸ਼ੇਵਿੰਗ ਵੀ ਫਟਕੜੀ ਨੂੰ ਮਤਲਬ ਆਪਣੇ ਫੇਸ ਦੇ ਉੱਤੇ ਉਹ ਲਗਾਉਂਦੇ ਨੇ, ਕਿਉਂਕਿ ਜਾਂ ਤਾਂ ਸ਼ੇਵਿੰਗ ਕਰੀਮ ਲਗਾ ਲੈਂਦੇ ਆ ਅਤੇ ਜਾਂ ਫਿਰ ਉਹ ਫਟਕੜੀ ਦੀ ਟਿੱਕੀ ਨੂੰ ਜ਼ਰੂਰ ਲਗਾਉਂਦੇ ਆ ਕਿ ਜੇ ਕਿਤੇ ਕੋਈ ਕੱਟ ਵਗੈਰਾ ਲੱਗਿਆ ਹੋਇਆ ਤਾਂ ਕਿ ਉਹ ਜਿਹੜਾ ਹੈਗਾ ਇਹਦੇ ਨਾਲ ਉਹ ਠੀਕ ਹੋ ਜੇ। ਉਂਝ ਵੀ ਫਟਕੜੀ ਤਾਂ ਬਹੁਤ ਜ਼ਿਆਦਾ ਗੁਣਕਾਰੀ ਹੈ। ਜੇ ਅਸੀਂ ਫਟਕੜੀ ਦੇ ਹੋਰ ਗੁਣਾਂ ਦੀ ਗੱਲ ਕਰੀਏ, ਹੈ ਨਾ, ਤਾਂ ਮਤਲਬ ਹੁਣ ਜੇ ਤੁਹਾਨੂੰ ਦਿੱਕਤ ਹੈਗੀ ਹੈ, ਕਈ ਲੋਕਾਂ ਨੂੰ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਪਸੀਨਾ ਆਉਂਦਾ, ਗਰਮੀ ਹੈ ਚਾਹੇ ਸਰਦੀ ਹੈ, ਉਹਨਾਂ ਦੇ ਅੰਡਰ ਆਰਮਸ ਦੇ ਵਿੱਚ ਸਮੈਲ ਬਹੁਤ ਆਉਂਦੀ ਹੈ, ਹੈ ਨਾ, ਤਾਂ ਤੁਸੀਂ ਇਸੇ ਫਟਕੜੀ ਦੀ ਟਿੱਕੀ ਨੂੰ ਜਿਸ ਵੇਲੇ ਨਹਾਉਣਾ, ਨਹਾਉਣ ਤੋਂ ਬਾਅਦ ਜਦੋਂ ਤੁਸੀਂ ਨਹਾ ਲਿਆ, ਉਸ ਤੋਂ ਬਾਅਦ ਤੁਸੀਂ ਉਸੇ ਟਿੱਕੀ ਨੂੰ ਆਪਣੇ ਅੰਡਰ ਆਰਮਸ ਦੇ ਵਿੱਚ ਇੱਕ ਵਾਰ ਜਿਹੜਾ ਹੈਗਾ ਉਹ ਲਗਾ ਲੈਣਾ ਅਤੇ ਉਸ ਤੋਂ ਬਾਅਦ ਬਾਹਰ ਆ ਜਾਓ। ਇਹਦੇ ਨਾਲ ਜਿਹੜਾ ਤੁਹਾਡੀ ਪਸੀਨੇ ਦੀ ਬਦਬੂ ਹੈ ਉਹ ਵੀ ਇਹ ਰੁਕ ਜਾਏਗੀ, ਕਿਉਂਕਿ ਇਹ ਬੈਕਟੀਰੀਆ ਨਹੀਂ ਹੋਣ ਦਿੰਦੀ ਜਿਹੜੀ ਹੈ ਫਟਕੜੀ, ਹੈ ਨਾ, ਇਹ ਇੰਨੀ ਫਾਇਦੇਮੰਦ ਹੈ। ਇਸੇ ਤਰ੍ਹਾਂ ਮਤਲਬ ਜੇ ਤੁਹਾਨੂੰ ਕਈ ਲੋਕਾਂ ਨੂੰ ਹੁੰਦਾ ਨਾ ਕਿ ਉਹਨਾਂ ਦੇ ਸ਼ੂਜ਼ ਦੇ ਵਿੱਚੋਂ ਜਾਂ ਜਰਾਬਾਂ ਜਦੋਂ ਖੋਲ੍ਹਦੇ ਆ ਬਹੁਤ ਸਮੈਲ ਆਉਂਦੀ ਹੈ, ਕੋਲ ਨਹੀਂ ਬੈਠਿਆ ਜਾਂਦਾ, ਹੈ ਨਾ, ਤਾਂ ਤੁਸੀਂ ਉੱਥੇ ਵੀ ਫਟਕੜੀ ਜਿਹੜੀ ਹੈ ਉਹ ਫਟਕੜੀ ਦਾ ਪਾਣੀ ਜਿਹੜਾ ਹੈਗਾ ਪਾਣੀ ਲੈ ਲਓ, ਉਹਦੇ 'ਚ ਥੋੜ੍ਹੀ ਜਿਹੀ ਫਟਕੜੀ ਜਿਹੜੀ ਤੁਸੀਂ ਆ ਉਹਨੂੰ ਘੋਲ ਲਓ, ਠੀਕ ਹੈ, ਅਤੇ ਉਸ ਘੋਲ ਦੇ ਵਿੱਚ ਆਪਣੇ ਪੈਰਾਂ ਨੂੰ ਡੁਬੋ ਕੇ ਬੈਠੋ ਅਤੇ ਤੁਸੀਂ ਦੇਖਿਓ, ਤੁਸੀਂ ਇਹ ਲਗਾਤਾਰ ਕਰੋਗੇ, ਤੁਹਾਡੇ ਪੈਰਾਂ ਦੇ ਵਿੱਚੋਂ ਜਿਹੜੀ ਸਮੈਲ ਹੈਗੀ ਹੈ ਉਹ ਵੀ ਆਉਣ ਤੋਂ ਹਟ ਜੂਗੀ। ਖੈਰ ਹੋਰ ਵੀ ਬਹੁਤ ਸਾਰੇ ਫਾਇਦੇ ਨੇ ਫਟਕੜੀ ਦੇ। ਜੇ ਸਾਡੇ ਦੰਦ ਬਹੁਤ ਜ਼ਿਆਦਾ ਜੇ ਕਿਸੇ ਦੇ ਪੀਲੇ ਹੋ ਰਹੇ ਆ, ਪੀਲਾਪਨ ਆ ਗਿਆ ਦੰਦਾਂ ਦੇ ਉੱਤੇ, ਹੈ ਨਾ, ਤਾਂ ਤੁਸੀਂ ਫਟਕੜੀ ਨੂੰ ਜਿਹੜਾ ਉਹ ਵਰਤ ਸਕਦੇ ਹੋ। ਮਤਲਬ ਤੁਹਾਡੇ ਦੰਦ ਜੜ੍ਹਾਂ 'ਚ ਦਰਦ ਹੋ ਰਿਹਾ ਤਾਂ ਵੀ ਤੁਸੀਂ ਜਿਹੜਾ ਫਟਕੜੀ ਹੈ, ਫਟਕੜੀ ਨੂੰ ਨਾ ਤੁਸੀਂ ਖਿੱਲ ਬਣਾ ਲੈਣਾ, ਹੈ ਨਾ, ਖਿੱਲ ਮਤਲਬ ਤਵੇ ਦੇ ਉੱਤੇ ਪਾ ਕੇ ਤੁਸੀਂ ਉਹਨੂੰ ਮਤਲਬ ਤੁਸੀਂ ਇਹਨੂੰ ਤਵੇ ਦੇ ਉੱਤੇ ਪਾਉਂਗੇ ਤਾਂ ਇਹਨੇ ਪਿਘਲ ਜਾਣਾ, ਹੈ ਨਾ, ਅਤੇ ਪਿਘਲ ਕੇ ਇਹਨੇ ਦੁਬਾਰੇ ਫੇਰ ਮਤਲਬ ਇਹ ਇਹਨੇ ਫਿਰ ਠੰਡੀ ਹੋ ਕੇ ਇਹਨੇ ਦੁਬਾਰੇ ਜੰਮ ਜਾਣਾ। ਤਾਂ ਤੁਸੀਂ ਇਹਨੂੰ ਉਹਨੂੰ ਪੀਸ ਲੈਣਾ, ਫਿਰ ਜਿਹੜੀ ਉਹ ਤਵੇ ਦੇ ਉੱਤੇ ਤੁਸੀਂ ਗਰਮ ਕੀਤੀ ਹੋਊਗੀ, ਖਿੱਲ ਬਣਾਈ ਹੋਊਗੀ, ਉਹਨੂੰ ਪੀਸ ਲੈਣਾ। ਤਾਂ ਜਦੋਂ ਵੀ ਤੁਸੀਂ ਬਰੱਸ਼ ਕਰਨਾ ਤਾਂ ਹਲਕਾ ਜਿਹਾ ਤੁਸੀਂ ਉਹਨੂੰ ਵਿੱਚ ਪਾ ਲਓ। ਤੁਹਾਡੇ ਦੰਦਾਂ ਦਾ ਇਹ ਪੀਲਾਪਨ ਵੀ ਖਤਮ ਕਰਦੀ ਹੈ, ਜੇ ਮੂੰਹ 'ਚੋਂ ਸਮੈਲ ਆਉਂਦੀ ਹੈ ਇਹ ਉਹਨੂੰ ਵੀ ਖਤਮ ਕਰਦੀ ਹੈ, ਅਤੇ ਜੇ ਦੰਦਾਂ ਦਾੜਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਦਰਦ ਹੈਗਾ ਉਹਨੂੰ ਵੀ ਇਹ ਫਟਕੜੀ ਜਿਹੜੀ ਹੈ ਉਹ ਠੀਕ ਕਰਦੀ ਹੈ। ਪਰ ਖੈਰ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰ ਰਹੇ ਸੀ ਕਿ ਚਿਹਰੇ ਦੇ ਵਾਲਾਂ ਦੇ ਲਈ, ਚਿਹਰੇ ਦੇ ਵਾਲਾਂ ਦੇ ਲਈ ਤਾਂ ਇਹ ਮਤਲਬ ਇੰਨੀ ਕੁ ਜ਼ਿਆਦਾ ਇਹ ਕਮਾਲ ਦਾ ਕੰਮ ਕਰਦੀ ਹੈ ਨਾ ਕਿ ਇਹਨੇ ਤੁਹਾਡੇ ਮਤਲਬ ਤੁਹਾਡੀ ਸਕਿਨ ਨੂੰ ਵੀ ਟਾਈਟ ਕਰ ਦੇਣਾ, ਤੁਹਾਡੇ ਜਿਹੜੇ ਚਿਹਰੇ ਦੇ ਵਾਲ ਹੈਗੇ ਆ ਫਾਲਤੂ, ਇਹਨੇ ਉਹਨਾਂ ਨੂੰ ਵੀ, ਜਿਹੜੇ ਫਾਲਤੂ ਵਾਲ ਨੇ ਉਹਨਾਂ ਨੂੰ ਇਹਨੇ ਰਿਮੂਵ ਕਰ ਦੇਣਾ। ਤੇ ਮਤਲਬ ਜੇ ਅਸੀਂ ਥੋੜ੍ਹਾ ਜਿਹਾ ਅਸੀਂ ਧਿਆਨ ਰੱਖੀਏ ਆਪਣੀ ਸਿਹਤ ਦਾ, ਆਪਣੀ ਸਕਿਨ ਦਾ, ਤਾਂ ਅਸੀਂ ਵਧੀਆ ਮਤਲਬ ਇੱਕ ਲਾਈਫ ਸਟਾਈਲ ਜਿਹੜਾ ਹੈਗਾ ਉਹ ਰੱਖ ਸਕਦੇ ਹਾਂ। ਸੋ ਇਹਨੂੰ ਇੱਕ ਵਾਰ ਵਰਤ ਕੇ ਜ਼ਰੂਰ ਦੇਖਿਓ, ਇਹਦੇ ਬਹੁਤ ਚੰਗੇ ਰਿਜ਼ਲਟ ਜਿਹੜੇ ਨੇ ਉਹ ਮਿਲਦੇ ਨੇ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਮੈਨੂੰ ਉਮੀਦ ਹੈ ਵੀ ਇਹ ਜਾਣਕਾਰੀ ਭੈਣਾਂ ਦੇ ਲਈ ਲਾਹੇਵੰਦ ਹੋਏਗੀ। ਕਿਵੇਂ ਦਾ ਲੱਗਿਆ ਪ੍ਰੋਗਰਾਮ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਤੇ ਜੇਕਰ ਤੁਹਾਡੇ ਕੋਈ ਸਵਾਲ ਨੇ ਤਾਂ ਵੀ ਤੁਸੀਂ ਮੈਨੂੰ ਕਮੈਂਟਸ ਦੇ ਵਿੱਚ ਪੁੱਛ ਸਕਦੇ ਹੋ। ਇਸ ਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦਾ ਵੇਲਾ ਮੁੱਕਦਾ ਹੈ। ਜੇਕਰ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਹੁਣ ਦਿਓ ਇਜਾਜ਼ਤ।